ਅੱਜ ਗਵਰਨਮੈਂਟ ਕਾਲਜ ਰੋਪੜ ਚ ਆ ਕੇ ਹਮੇਸ਼ਾ ਹੀ ਮਨ ਖੁਸ਼ ਹੁੰਦਾ ਹੈ। ਅੱਜ ਵੀ ਜਿਹੜੀਆਂ ਪੁਰਾਣੀਆਂ ਯਾਦਾਂ ਨੇ, ਉਹ ਤਾਜ਼ਾ ਹੋ ਜਾਂਦੀਆਂ ਨੇ ਇੱਥੇ। ਰੋਪੜ ਕਾਲਜ 'ਚ ਜਦੋਂ ਵੀ ਕੋਈ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਜਿਸ ਤਰ੍ਹਾਂ 2017 ਵਿੱਚ ਮੈਂ ਆਇਆ ਸੀ ਤੇ ਉਦੋਂ ਤਿੰਨ R.O ਲਗਾਏ ਗਏ ਸੀ। ਅੱਜ ਫਿਰ ਉਹ ਇਸ ਚੀਜ਼ ਨੂੰ ਦੇਖਦੇ ਹੋਏ ਆ ਕਿ ਪਾਣੀ ਕਾਫੀ ਗੰਦਲਾ ਹੋ ਚੁੱਕਾ ਹੈ ਤੇ ਸਫਾਈ ਲਈ ਦੋ R.O ਜਿਹੜੇ ਅਸੀਂ ਹੋਰ ਲਗਾ ਦਿੱਤੇ ਨੇ। ਇਸ ਤੋਂ ਪਹਿਲਾਂ ਵੀ ਇੱਕ ਅਸੀਂ ਕੰਪਿਊਟਰ ਲੈਬ ਵੀ ਅਸੀਂ ਲਾ ਕੇ ਦਿੱਤੀ ਸੀ ਇਹਨਾਂ ਨੂੰ। ਅੱਜ ਹੁਣ ਅਸੀਂ ਲਾਇਬ੍ਰੇਰੀ 'ਚ ਗਏ ਹਾਂ ਤੇ ਉਹੀ ਪੁਰਾਣੀ ਲਾਇਬ੍ਰੇਰੀ ਹੈ, ਪੁਰਾਣੀਆਂ ਅਲਮਾਰੀਆਂ ਨੇ ਜਿਹੜੀਆਂ ਦੇਖ ਕੇ ਸਾਨੂੰ ਕਾਫੀ ਕੁਝ ਯਾਦ ਆਇਆ। ਬੱਚੇ, ਹਾਲ ਪੂਰਾ ਫੁੱਲ ਸੀ ਔਰ ਗਰਮੀ ਮੈਂ ਵੀ ਮਹਿਸੂਸ ਕਰ ਰਿਹਾ ਸੀ ਤੇ ਉਹ ਪ੍ਰਿੰਸੀਪਲ ਸਾਹਿਬ ਨੇ ਤੇ ਸਟਾਫ ਦਾ ਕਹਿਣਾ ਸੀ ਕਿ ਇੱਥੇ ਬੱਚਿਆਂ ਵਾਸਤੇ ਏਸੀ ਚਾਹੀਦੇ ਨੇ। ਸੋ ਅਸੀਂ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਵੱਲੋਂ ਜਿਹੜੇ ਆ ਉਹ ਏਸੀ ਵੀ ਲਗਾ ਦਾਂਗੇ। ਤੇ ਹੁਣੀ ਮੇਰੀ ਮੈਡਮ ਨਾਲ ਗੱਲ ਹੋ ਰਹੀ ਸੀ, ਕਿਉਂਕਿ ਇੱਥੋਂ ਅਸੀਂ ਤਕਰੀਬਨ 1250 ਬੱਚਾ ਟਰੱਸਟ ਵੱਲੋਂ ਹਰ ਸਾਲ ਜਿਹੜਾ ਅਸੀਂ ਸਕਾਲਰਸ਼ਿਪ ਦਿੰਦੇ ਆ ਤੇ ਇੱਥੇ ਕਾਲਜ ਚੋਂ ਮੇਰੇ ਖਿਆਲ 22 ਕੇ 25 ਬੱਚੇ ਜਿਹੜੇ ਨੇ ਉਹ ਆਲਰੇਡੀ ਸਕਾਲਰਸ਼ਿਪ ਲੈ ਰਹੇ ਨੇ। ਔਰ ਹੋਰ ਵੀ ਇਸ ਤਰ੍ਹਾਂ ਦੇ ਕੋਈ ਜਿਹੜੇ ਲੋੜਵੰਦ ਬੱਚੇ ਹੋਣਗੇ, ਜਿਹੜੇ ਤੁਹਾਡੀ ਕਮੇਟੀ ਜਿਹੜੀ ਆ ਮਹਿਸੂਸ ਕਰੇਗੀ ਕਿ ਇਹ ਬੱਚਿਆਂ ਦੀ ਫੀਸਿਸ ਵਗੈਰਾ ਦੇਣੀਆਂ ਨੇ, ਤੇ ਸਰਬੱਤ ਦੇ ਭਲਾ ਵੱਲੋਂ ਅਸੀਂ ਉਹ ਵੀ ਜ਼ਰੂਰ ਪੂਰੀ ਕਰਾਂਗੇ। ਔਰ ਮੈਂ ਇੱਕ ਆਪਣੇ ਜਿੰਨੇ ਵੀ ਸਾਡੇ ਸਟੂਡੈਂਟ ਪੁਰਾਣੇ ਜਿਹੜੇ ਇਸ ਕਾਲਜ ਤੋਂ ਪੜ੍ਹ ਕੇ ਗਏ ਨੇ, ਅੱਜ ਵੱਡੇ ਵੱਡੇ ਅਹੁਦਿਆਂ ਤੇ ਲੱਗੇ ਹੋਏ ਨੇ, ਤੇ ਅਸੀਂ thanks ਵੀ ਕਰਦੇ ਹਾਂ ਇੱਥੋਂ ਦੀ, ਮਤਲਬ ਕਾਲਜ ਦਾ ਹੀ thanks ਕਰਦੇ ਹਾਂ ਕਿ ਜਿੱਥੋਂ ਅਸੀਂ ਪਹਿਲੀ ਪੌੜੀ ਚੜ੍ਹ ਕੇ ਅਸੀਂ ਇੰਨੀ ਇੰਨੀ ਉੱਚੀ ਪਹੁੰਚੇ ਹਾਂ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਆਪਣੇ ਕਾਲਜ ਜਿੱਥੋਂ ਅਸੀਂ ਨਿਕਲੇ ਹਾਂ, ਕੁਛ ਨਾ ਕੁਛ ਆਪਣਾ ਹਿੱਸਾ ਜ਼ਰੂਰ ਪਾਈਏ ਅਸੀਂ। ਉਹ ਸਾਰਿਆਂ ਨੂੰ ਮੈਂ ਅਪੀਲ ਵੀ ਕਰਦਾ ਸਾਰੇ ਸਟੂਡੈਂਟਸ ਨੂੰ ਕਿ ਜਦੋਂ ਵੀ ਆਓ ਤੁਸੀਂ, ਇੱਕ ਤਾਂ ਕਾਲਜ ਜ਼ਰੂਰ ਆਓ। ਤੇ ਇੱਕ ਹੋਰ ਮੈਂ ਪਿੱਛੇ ਵੀ ਉਦੋਂ ਗੱਲ ਕੀਤੀ ਸੀ ਕਿ ਇੱਕ ਇਹੋ ਜਿਹਾ ਨਾ ਕੋਈ ਫੰਕਸ਼ਨ ਕਰਿਆ ਕਰੀਏ ਅਸੀਂ ਸਾਲ ਦੇ ਵਿੱਚ, ਜਿੱਥੇ ਕਿ ਪੁਰਾਣੇ ਸਟੂਡੈਂਟਸ ਨੂੰ ਸਾਰਿਆਂ ਨੂੰ ਬੁਲਾਇਆ ਜਾਵੇ। ਉਦੋਂ ਫਿਰ ਜਿਹੜੀਆਂ ਸਾਡੀਆਂ ਕੁਛ ਜਿਹੜੀਆਂ ਜ਼ਰੂਰਤਾਂ ਹੈਗੀਆਂ ਨੇ ਜਿਹੜੀਆਂ ਕਾਲਜ ਦੀਆਂ, ਤੇ ਉਹ ਪਹਿਲਾਂ ਲਿਸਟ ਬਣੀ ਹੋਵੇ ਔਰ ਉਸ ਫੰਕਸ਼ਨ ਵਿੱਚ ਅਸੀਂ ਦੱਸੀਏ ਕਿ ਹਾਂ ਵੀ ਆਹ ਕਰਨਾ ਚਾਹੁੰਦੇ ਹਾਂ ਅਸੀਂ, ਤੇ ਸਾਰੇ ਰਲ ਕੇ ਅਸੀਂ ਉਹਨੂੰ ਵੀ ਪੂਰਾ ਕਰੀਏ। ਸਾਨੂੰ ਲੋੜ ਹੀ ਨਾ ਪਵੇ ਅਸੀਂ ਗੌਰਮੈਂਟ ਵੱਲ ਦੇਖੀਏ, ਅਸੀਂ ਆਪ ਹੀ ਰਲ ਮਿਲ ਕੇ ਇੰਨਾ ਕਰ ਸਕਦੇ ਹਾਂ ਸਾਰੇ। ਸੋ ਇਹ ਜ਼ਰੂਰ ਕਰੀਏ। ਇੱਕ ਵਾਰ ਫਿਰ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Thank you.
ਸਰਕਾਰੀ ਕਾਲਜ ਰੋਪੜ ਦੇ ਸਮੂਹ ਸਟਾਫ ਅਤੇ ਵਿਦਿਆਰਥੀ ਅੱਜ ਬਹੁਤ ਹੀ ਖੁਸ਼ ਹਨ ਤੇ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਨੇ ਕਿ ਬਹੁਤ ਹੀ ਉੱਘੇ ਜਾਣੇ ਪਹਿਚਾਣੇ ਸਾਡੀ ਮਹਾਨ ਸ਼ਖਸੀਅਤ ਡਾਕਟਰ ਸੰਤ ਸੁਰਿੰਦਰਪਾਲ ਸਿੰਘ ਜੀ ਓਬਰਾਏ ਅੱਜ ਆਪਣੇ ਇਸ ਪੁਰਾਣੇ ਕਾਲਜ ਦੇ ਵਿੱਚ ਵਿਜ਼ਿਟ ਕਰ ਰਹੇ ਨੇ। ਓਬਰਾਏ ਸਾਹਿਬ ਦਾ ਹਮੇਸ਼ਾ ਹੀ ਇਸ ਕਾਲਜ ਤੇ ਮਿਹਰ ਭਰਿਆ ਹੱਥ ਰਿਹਾ ਹੈ। ਕਾਲਜ ਦੀ ਕੋਈ ਵੀ ਡਿਮਾਂਡ ਜਿਹੜੀ ਹੈ, ਤੁਰੰਤ ਪੂਰੀ ਹੁੰਦੀ ਹੈ ਜਿਉਂ ਹੀ ਅਸੀਂ ਕਹਿੰਦੇ ਹਾਂ। ਤੋ ਵਿਦਿਆਰਥੀਆਂ ਦੀ ਮੰਗ ਨੂੰ ਦੇਖਦੇ ਹੋਏ ਓਬਰਾਏ ਸਾਹਿਬ ਵੱਲੋਂ ਅੱਜ ਦੋ R.O system ਜਿਹੜੇ ਨੇ ਉਹ ਭੇਂਟ ਕੀਤੇ ਗਏ ਨੇ। ਉਹਨਾਂ ਦਾ ਉਦਘਾਟਨ ਅੱਜ ਹੋਇਆ ਹੈ। ਸਮਾਂ ਕੱਢਿਆ ਓਬਰਾਏ ਸਾਹਿਬ ਨੇ ਸਾਡੇ ਵਿਦਿਆਰਥੀਆਂ ਲਈ, ਸਾਡੇ ਕਾਲਜ ਦੇ ਲਈ। ਅਸੀਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਬਹੁਤ ਧੰਨਵਾਦੀ ਹਾਂ। ਆਸ ਕਰਦੇ ਹਾਂ ਕਿ ਇਸ ਕਾਲਜ ਦੇ ਵਰਤੋਂ ਵਿਹਾਰ ਤੇ ਤੇ ਪੂਰੇ ਉਹਦੇ ਤੇ ਓਬਰਾਏ ਸਾਹਿਬ ਤੇ ਉਹਨਾਂ ਦੀ ਪੂਰੀ ਟੀਮ ਦਾ ਹਮੇਸ਼ਾ ਸਾਡੇ ਤੇ ਆਸ਼ੀਰਵਾਦ ਰਹੇਗਾ। ਇੱਕ ਵਾਰੀ ਫਿਰ ਮੈਂ ਓਬਰਾਏ ਸਾਹਿਬ ਦਾ ਹਾਰਦਿਕ ਤੌਰ ਤੇ ਧੰਨਵਾਦ ਕਰਦਾ।